ਸਾਰਿਆਂ ਨੂੰ ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਆਪਣੀ ਅੱਜ ਦੀ ਕਹਾਣੀ ਆ ਮਤਰੇਈ ਮਾਂ ਦਾ ਪਿਆਰ। ਇਸ ਕਹਾਣੀ ਨੂੰ ਲਿਖਿਆ ਹੈ ਬਹੁਤ ਹੀ ਉੱਘੀ ਲੇਖਕਾ ਦਿਆਲ ਕੌਰ ਜੀ ਨੇ। ਇਹ ਕਹਾਣੀ ਕਾਫੀ ਲੰਬੀ ਆ, ਇਸ ਲਈ ਆਪਾਂ ਇਹਨੂੰ ਕਈ ਭਾਗਾਂ ਦੇ ਵਿੱਚ ਪੇਸ਼ ਕਰਾਂਗੇ। ਇੱਕ 6 ਸਾਲ ਦੀ ਬੱਚੀ ਰੀਤ ਆ, ਉਹ ਆਪਣੇ ਪਾਪਾ ਦੇ ਸਾਈਕਲ ਦੇ ਪਿੱਛੇ ਬੈਠੀ ਪਿੰਡ ਵੱਲ ਜਾ ਰਹੀ ਆ, ਸ਼ਹਿਰ ਤੋਂ ਆਏ ਆ ਉਹ। ਤੇ ਜਿਹੜਾ ਉਹਦਾ ਪਾਪਾ ਗੁਰਦੇਵ ਸਿੰਘ, ਉਹਦੇ ਸਾਈਕਲ ਤੇ ਨਾ ਅੰਬਾਂ ਦਾ ਇੱਕ ਝੋਲਾ ਭਰ ਕੇ ਲਟਕਾਇਆ ਹੋਇਆ ਗਾ। ਤੇ ਜਿਹੜੀ ਰੀਤ ਆ, ਉਹ ਜਿੱਦ ਕਰ ਰਹੀ ਹੈ ਕਿ ਪਾਪਾ, ਮੈਂ ਅੰਬ ਖਾਣੇ ਆ। ਭਾਵੇਂ ਕਿ ਗੁਰਦੇਵ ਸਿੰਘ ਆਪਣੀ ਧੀ ਨੂੰ ਬਹੁਤ ਜ਼ਿਆਦਾ ਪਿਆਰ ਕਰਦਾ ਸੀ ਤੇ ਜਿਹੜੇ ਅੰਬ ਸੀ ਉਹ ਉਹਨੇ ਆਪਣੇ ਬੱਚਿਆਂ ਖਾਤਰ ਹੀ ਖਰੀਦੇ ਸੀ, ਕਿਉਂਕਿ ਉਹਦੇ ਦੋ ਬੇਟੇ ਸੀ ਤੇ ਇੱਕ ਬੇਟੀ ਸੀ। ਪਰ ਉਹ ਰੀਤ ਨੂੰ ਮਨ੍ਹਾ ਕਰ ਰਿਹਾ ਸੀ ਅੰਬ ਖਾਣ ਤੋਂ, ਕਿਉਂਕਿ ਉਹਦੀਆਂ ਅੱਖਾਂ ਦੁਖਦੀਆਂ ਸੀ ਤੇ ਉਹ ਡਾਕਟਰ ਨੂੰ ਦਿਖਾ ਕੇ ਆਏ ਸੀ। ਡਾਕਟਰ ਨੇ ਉਹਨੂੰ ਗਰਮ ਚੀਜ਼ਾਂ ਖਾਣ ਤੋਂ ਮਨ੍ਹਾ ਕੀਤਾ ਸੀ। ਇਸ ਲਈ ਗੁਰਦੇਵ ਸਿੰਘ ਉਹਨੂੰ ਕਹਿੰਦਾ, ਬੇਟਾ, ਹੁਣੀ ਨਹੀਂ ਖਾਣੇ, ਜਦੋਂ ਤੇਰੀਆਂ ਅੱਖਾਂ ਠੀਕ ਹੋ ਗਈਆਂ ਤੂੰ ਫੇਰ ਖਾ ਲਈਂ। ਹੁਣ 6 ਸਾਲ ਦਾ ਬੱਚਾ ਹੈ ਨਾ, ਉਹਨੂੰ ਕੀ ਪਰਹੇਜ਼ ਦਾ ਪਤਾ ਹੁੰਦਾ। ਉਹ ਵਾਰ-ਵਾਰ ਜਿੱਦ ਕਰ ਰਹੀ ਸੀ ਤੇ ਗੁਰਦੇਵ ਸਿੰਘ ਉਹਨੂੰ ਗੱਲੀਂ ਬਾਤੀਂ ਬਹਿਲਾਉਂਦਾ ਫੁਸਲਾਉਂਦਾ ਆ ਰਿਹਾ ਸੀ ਕਿ ਇਹ ਰੋਵੇ ਨਾ। ਉਹ ਨਹਿਰ ਦੀ ਪਟੜੀ ਤੇ ਸਾਈਕਲ ਚਲਾਉਂਦਾ ਚਲਾਉਂਦਾ ਆਪਣੀਆਂ ਸੋਚਾਂ ਦੇ ਵਿੱਚ ਡੁੱਬ ਜਾਂਦਾ। ਗੁਰਦੇਵ ਸਿੰਘ ਆਪਣੀ ਮਰੀ ਹੋਈ ਬੇਟੀ ਨੂੰ ਯਾਦ ਕਰਦਾ ਤੇ ਜਿਹੜੀ ਰੀਤ ਸੀ ਉਹਨੂੰ ਐਂ ਲੱਗਦਾ ਸੀ ਕਿ ਜਿਹੜੀ ਮੇਰੀ ਬੇਟੀ ਮਰੀ ਹੋਈ ਆ, ਉਹੀ ਵਾਪਸ ਆ ਗਈ ਰੀਤ ਦੇ ਰੂਪ ਵਿੱਚ। ਗੁਰਦੇਵ ਸਿੰਘ ਦੇ ਐਕਚੁਅਲ ਦੇ ਵਿੱਚ ਦੋ ਵਿਆਹ ਸੀ। ਜਿਹੜੀ ਉਹਦੀ ਪਹਿਲਾਂ ਵਾਲੀ ਪਤਨੀ ਸੀ, ਉਹਦੇ ਇੱਕ ਬੇਟੀ ਸੀ ਤੇ ਉਸ ਤੋਂ ਬਾਅਦ ਉਹਨਾਂ ਦੇ ਕੋਈ ਬੱਚਾ ਨਹੀਂ ਹੋਇਆ ਸੀ ਤੇ ਉਹਨਾਂ ਨੇ ਉਹ ਬੇਟੀ ਆਪਣੀ ਪਾਲੀ, ਪੜ੍ਹਾਈ ਤੇ ਵਿਆਹ ਤੀ। ਜਦੋਂ ਉਹਦੀ ਬੇਟੀ ਦਾ ਵਿਆਹ ਹੋ ਗਿਆ ਤਾਂ ਇੱਕ ਸਾਲ ਬਾਅਦ ਉਹਦੀ ਮੌਤ ਹੋ ਜਾਂਦੀ ਆ। ਉਸ ਤੋਂ ਬਾਅਦ ਗੁਰਦੇਵ ਸਿੰਘ ਤੇ ਉਹਦੀ ਪਤਨੀ ਬਿਲਕੁਲ ਇਕੱਲੇ ਰਹਿ ਜਾਂਦੇ ਆ। ਉਹ ਸਾਰਾ ਦਿਨ ਰੋਂਦੇ ਰਹਿੰਦੇ ਆ, ਉਹਦੀ ਰਾਖ ਫਰੋਲਦੇ ਆ, ਸਿਵਿਆਂ 'ਚ ਜਾਂਦੇ ਆ। ਸਾਰਾ ਦਿਨ ਜਦੋਂ ਇਸ ਤਰ੍ਹਾਂ ਰਹਿੰਦੇ ਆ ਤਾਂ ਇੱਕ ਦਿਨ ਗੁਰਦੇਵ ਸਿੰਘ ਨੂੰ ਕਿਸੇ ਨੇ ਕਿਹਾ ਕਿ ਇੰਨੀ ਜ਼ਮੀਨ ਜਾਇਦਾਦ ਦਾ ਤੁਸੀਂ ਕੀ ਕਰੋਗੇ, ਵੀ ਤੂੰ ਦੂਸਰਾ ਵਿਆਹ ਕਰਵਾ ਲਾ। ਤਾਂ ਗੁਰਦੇਵ ਸਿੰਘ ਆਪਣੀ ਪਹਿਲੀ ਪਤਨੀ ਨੂੰ ਪੁੱਛਦਾ ਕਿ ਜੇ ਤੈਨੂੰ ਨਾ ਇਤਰਾਜ਼ ਹੋਵੇ ਤਾਂ ਕੀ ਮੈਂ ਦੂਜਾ ਵਿਆਹ ਕਰਵਾ ਸਕਦਾ? ਭਾਵੇਂ ਕਿ ਇਹ ਗੱਲ ਸੁਣ ਕੇ ਉਹਦੀ ਪਤਨੀ ਨੂੰ ਦੁੱਖ ਲੱਗਿਆ ਸੀ, ਕਿਉਂਕਿ ਇੱਕ ਪਤਨੀ ਆਪਣੇ ਪਤੀ ਲਈ ਸਭ ਕੁਝ ਜਰ ਸਕਦੀ ਆ, ਪਰ ਇੱਕ ਸੌਕਣ ਨਹੀਂ ਜਰੀ ਜਾਂਦੀ। ਗੁਰਦੇਵ ਸਿੰਘ ਆਪਣੀ ਪਹਿਲੀ ਪਤਨੀ ਨੂੰ ਕਹਿੰਦਾ ਕਿ ਇਸ ਘਰ ਦੇ ਵਿੱਚ ਤੇਰਾ ਜੋ ਸਥਾਨ ਆ, ਸਤਿਕਾਰ ਆ, ਰੁਤਬਾ, ਉਹ ਇਹੀ ਰਹੂਗਾ, ਪਰ ਜੇ ਮੈਂ ਵਿਆਹ ਕਰਵਾਉਣ ਲਈ ਕਹਿ ਰਿਹਾ ਤਾਂ ਸਿਰਫ ਔਲਾਦ ਕਰਕੇ, ਕਿਉਂਕਿ ਜਿਹੜੀ ਆਪਣੀ ਜ਼ਮੀਨ ਜਾਇਦਾਦ ਆ ਉਹ ਨਹੀਂ ਤਾਂ ਆਪਣੇ ਸ਼ਰੀਕ ਹੀ ਵੰਡ ਲੈਣਗੇ ਤੇ ਆਪਾਂ ਨੂੰ ਬੁਢਾਪੇ ਵੇਲੇ ਕਿਹਨੇ ਸੰਭਾਲਣਾ। ਭਾਵੇਂ ਕਿ ਗੁਰਦੇਵ ਸਿੰਘ ਦੀ ਪਤਨੀ ਨੂੰ ਇਹ ਗੱਲ ਬਹੁਤ ਕੌੜੀ ਲੱਗੀ ਸੀ ਤੇ ਉਹਨੂੰ ਔਖਾ ਵੀ ਲੱਗ ਰਿਹਾ ਸੀ।
ਪਰ ਫਿਰ ਵੀ ਉਹਨੇ ਆਪਣੇ ਪਤੀ ਨੂੰ ਦੂਜੇ ਵਿਆਹ ਦੀ ਸਹਿਮਤੀ ਦੇ ਦਿੱਤੀ ਸੀ। ਗੁਰਦੇਵ ਸਿੰਘ ਨੇ ਆਪਣੇ ਆਸੇ-ਪਾਸੇ ਸਭ ਨੂੰ ਕਹਿ ਤਾ ਸੀ ਕਿ ਮੈਂ ਦੂਸਰਾ ਵਿਆਹ ਕਰਵਾਉਣ ਲਈ ਤਿਆਰ ਹਾਂ, ਜੇ ਤੁਹਾਡੀ ਨਜ਼ਰ 'ਚ ਕੋਈ ਕੁੜੀ ਹੋਵੇ, ਗਰੀਬ ਘਰ ਦੀ ਹੋਵੇ, ਕੋਈ ਵਿਧਵਾ ਹੋਵੇ, ਜਿੱਦਾਂ ਦੀ ਵੀ ਹੋਵੇ, ਤਾਂ ਵੀ ਮੈਨੂੰ ਜ਼ਰੂਰ ਦੱਸ ਪਾਇਓ। ਹੁਣ ਇੰਨਾ ਅਮੀਰ ਬੰਦਾ ਹੋਵੇ, ਹੈ ਨਾ, ਇੰਨਾ ਪੈਸਾ ਹੋਵੇ, ਪਹਿਲਾਂ ਵਾਲੇ ਜ਼ਮਾਨੇ ਵਿੱਚ ਇੱਦਾਂ ਹੀ ਹੁੰਦਾ ਸੀ। ਕਈ ਵਾਰ ਤਾਂ ਇਹੋ ਜਿਹਾ ਹੁੰਦਾ ਸੀ ਕਿ ਜੇ ਕੋਈ ਕੁੜੀ ਵਿਆਹੀ ਆ, ਮੰਨ ਲਵੋ ਉਹਨਾਂ ਦੇ ਔਲਾਦ ਨਹੀਂ ਹੋਈ, ਅਤੇ ਉਹਦਾ ਜਿਹੜਾ ਪਤੀ ਆ ਪੈਸੇ ਵਾਲਾ, ਤਾਂ ਉਹਦੀ ਥਾਂ 'ਤੇ ਦੂਸਰੀ ਭੈਣ ਵੀ ਉਹਦੇ ਨਾਲ ਹੀ ਵਿਆਹ ਦਿੱਤੀ ਜਾਂਦੀ ਸੀ। ਅਤੇ ਕਈ ਕੇਸ ਤਾਂ ਮੇਰੀਆਂ ਅੱਖਾਂ ਦੇ ਸਾਹਮਣੇ ਇਹੋ ਜਿਹੇ ਹੋਏ ਆ ਕਿ ਜੇ ਇੱਕ ਘਰ ਦੀ ਕੋਈ ਭੂਆ ਵਿਆਹੀ ਆ ਕੁੜੀ, ਅਤੇ ਜਿਹੜੀ ਉਹਦੀ ਭਤੀਜੀ ਹੁੰਦੀ ਆ, ਉਹ ਉਹਦੇ ਫੁੱਫੜ ਨਾਲ ਹੀ ਵਿਆਹ ਦਿੱਤੀ ਜਾਂਦੀ ਆ, ਸਿਰਫ ਔਲਾਦ ਕਰਕੇ ਅਤੇ ਉਹ ਜ਼ਮੀਨ ਜਾਇਦਾਦ ਕਰਕੇ। ਉਹਨਾਂ ਦੇ ਘਰਦਿਆਂ ਨੂੰ ਇਹ ਹੁੰਦਾ ਕਿ ਜ਼ਮੀਨ ਜਾਇਦਾਦ ਕਾਫੀ ਆ ਸਾਡੇ ਜਵਾਈ ਕੋਲੇ, ਵੀ ਜੇ ਕਿਤੇ ਅੱਡ ਰਿਸ਼ਤਾ ਕਰਾਂਗੇ ਤਾਂ ਅਗਲਾ ਦਾਜ ਮੰਗੂਗਾ। ਔਲਾਦ ਦੇ ਤੋੜੇ ਪਹਿਲਾਂ ਜਿਹੜੇ ਲੋਕੀ ਸੀ ਆਪਣੀਆਂ ਕੁੜੀਆਂ ਦਾ ਇਸ ਤਰ੍ਹਾਂ ਹੀ ਵਿਆਹ ਕਰ ਦਿੰਦੇ ਸੀ। ਗੁਰਦੇਵ ਸਿੰਘ ਨਾਲ ਵੀ ਇਸ ਤਰ੍ਹਾਂ ਹੋਇਆ। ਇੱਕ 22 ਕੁ ਸਾਲ ਦੀ ਕੁੜੀ ਜਿਹਦੇ ਪਤੀ ਦੀ ਮੌਤ ਹੋ ਚੁੱਕੀ ਸੀ, ਉਹਦਾ ਰਿਸ਼ਤਾ ਹੋ ਜਾਂਦਾ ਗੁਰਦੇਵ ਸਿੰਘ ਨੂੰ। ਜਦੋਂ ਗੁਰਦੇਵ ਸਿੰਘ ਆਪਣੀ ਦੂਸਰੀ ਪਤਨੀ ਨੂੰ ਘਰੇ ਲੈ ਕੇ ਆਉਂਦਾ ਤਾਂ ਉਹ ਆਪਣੀ ਗੱਲ 'ਤੇ ਖਰਾ ਰਹਿੰਦਾ। ਉਹ ਆਪਣੀ ਦੂਸਰੀ ਪਤਨੀ ਨੂੰ ਕਹਿੰਦਾ ਕਿ ਜਿਹੜੀ ਮੇਰੀ ਪਹਿਲਾਂ ਵਾਲੀ ਪਤਨੀ ਆ, ਉਹਦੀ ਇਸ ਘਰ 'ਚ ਚੱਲੂਗੀ, ਉਹਦੀ ਮਰਜ਼ੀ ਬਿਨਾਂ ਕੋਈ ਕੰਮ ਨਹੀਂ ਹੋਊਗਾ, ਵੀ ਉਹਨੇ ਮੈਨੂੰ ਬਹੁਤ ਵੱਡਾ ਸਮਝੌਤਾ ਕਰਕੇ ਦਿੱਤਾ ਆਪਣੀ ਜ਼ਿੰਦਗੀ ਨਾਲ, ਵੀ ਤੇਰੇ ਨਾਲ ਜਦੋਂ ਮੈਂ ਵਿਆਹ ਕਰਵਾਇਆ ਤਾਂ ਤੇਰੇ ਘਰਦਿਆਂ ਨਾਲ ਮੇਰੀ ਇਹੀ ਗੱਲ ਹੋਈ ਸੀ, ਆਦਰ ਸਤਿਕਾਰ ਤੇਰਾ ਪੂਰਾ ਹੋਊਗਾ, ਪਰ ਮੈਂ ਔਲਾਦ ਦੇ ਤੋੜੇ ਕਰਕੇ ਆਪਣੀ ਜ਼ਿੰਦਗੀ ਨਾਲ ਇਹ ਸਮਝੌਤਾ ਕੀਤਾ। ਅਤੇ ਜਿਹੜੀ ਉਹਦੀ ਪਤਨੀ ਸੀ ਦੂਸਰੀ, ਉਹ ਉਹਦੀ ਪਹਿਲੀ ਪਤਨੀ ਨੂੰ ਆਪਣੀਆਂ ਮਾਵਾਂ ਦੇ ਸਮਾਨ ਸਮਝਦੀ ਸੀ, ਕਿਉਂਕਿ ਉਹਨਾਂ ਦੀ ਉਮਰ ਦਾ ਵੀ ਇੰਨਾ ਹੀ ਫਰਕ ਸੀ ਅਤੇ ਉਹਦੀ ਇੱਜ਼ਤ ਵੀ ਬਹੁਤ ਕਰਦੀ ਸੀ। ਅਤੇ ਜਿਹੜੀ ਉਹਦੀ ਵੱਡੀ ਪਤਨੀ ਸੀ, ਉਹ ਵੀ ਉਹਨੂੰ ਆਪਣੀਆਂ ਧੀਆਂ ਵਾਂਗ ਰੱਖਦੀ। ਉਹਨਾਂ ਦੋਨਾਂ 'ਚ ਕਦੇ ਐਂ ਦੇਖ ਕੇ ਨਹੀਂ ਸੀ ਲੱਗਿਆ ਵੀ ਇਹ ਸੌਕਣਾਂ ਨੇ। ਅਤੇ ਉਹਦੀ ਛੋਟੀ ਪਤਨੀ ਘਰ ਦਾ ਕੰਮ ਕਰਦੀ, ਖਿਆਲ ਰੱਖਦੀ, ਹੈ ਨਾ, ਅਤੇ ਉਹਦੀ ਵੱਡੀ ਪਤਨੀ ਸੀ ਜਿਹੜੀ, ਉਹ ਇਸੇ ਤਰ੍ਹਾਂ ਹੀ ਜਿਹੜੇ ਘਰ ਦੇ ਫੈਸਲੇ ਸੀ ਉਹ ਲੈਂਦੀ ਸੀ। ਅਤੇ ਉਹਨਾਂ ਦੇ ਘਰੇ ਬੇਟਾ ਹੋਇਆ। ਜਦੋਂ ਬੇਟਾ ਹੋਇਆ ਤਾਂ ਗੁਰਦੇਵ ਸਿੰਘ ਦੇ ਪਹਿਲੇ ਵਿਆਹ ਨੂੰ 25 ਸਾਲ ਹੋ ਚੁੱਕੇ ਸੀ। ਜਿਹੜੇ ਸ਼ਰੀਕੇ ਕਬੀਲੇ ਵਾਲੇ ਐਂ ਸਮਝ ਚੁੱਕੇ ਸੀ ਵੀ ਇਹਦੀ ਜ਼ਮੀਨ ਤਾਂ ਸਾਨੂੰ ਮਿਲਣੀ ਆ, ਉਹਨਾਂ ਨੂੰ ਤਾਂ ਮਚੇਵਾਂ ਹੋਇਆ, ਪਰ ਗੁਰਦੇਵ ਸਿੰਘ ਦੇ ਘਰ ਇੰਨੀ ਵੱਡੀ ਖੁਸ਼ੀ ਆਈ ਕਿ ਉਹ ਤੋਂ ਚਾਅ ਨਾ ਸਾਂਭਿਆ ਗਿਆ। ਉਹਨੇ ਆਪਣੇ ਪੁੱਤ ਦੇ ਬਹੁਤ ਸ਼ਗਨ ਕੀਤੇ। ਉਸ ਤੋਂ ਬਾਅਦ ਉਹਦੇ ਫਿਰ ਇੱਕ ਬੇਟਾ ਹੋਇਆ ਅਤੇ ਫਿਰ ਆ ਜਿਹੜੀ ਉਹ ਰੀਤ ਪੈਦਾ ਹੁੰਦੀ ਆ। ਜਿਹੜੀ ਗੁਰਦੇਵ ਸਿੰਘ ਦੀ ਪਹਿਲਾਂ ਵਾਲੀ ਪਤਨੀ ਸੀ, ਉਹਨੂੰ ਗੁਰਦੇਵ ਸਿੰਘ ਨਾਲ ਵਾਪਰੀਆਂ ਸਾਰੀਆਂ ਘਟਨਾਵਾਂ ਯਾਦ ਸੀ। ਗੁਰਦੇਵ ਸਿੰਘ ਨੇ ਉਹਨੂੰ ਇੱਕ ਇੱਕ ਗੱਲ ਦੱਸੀ ਹੋਈ ਸੀ। ਗੁਰਦੇਵ ਸਿੰਘ ਛੋਟੀ ਉਮਰ ਦਾ ਸੀ ਜਦੋਂ ਉਹਦੇ ਮਾਤਾ ਪਿਤਾ ਦੀ ਮੌਤ ਹੋ ਗਈ ਸੀ, ਅਤੇ ਗੁਰਦੇਵ ਸਿੰਘ ਦਾ ਜਿਹੜਾ ਚਾਚਾ ਸੀ ਅਤੇ ਉਹਦੀ ਪਤਨੀ ਸੀ, ਮਤਲਬ ਗੁਰਦੇਵ ਸਿੰਘ ਦੀ ਚਾਚੀ, ਉਹ ਗੁਰਦੇਵ ਸਿੰਘ ਦੀ ਮਾਸੀ ਵੀ ਸੀ, ਕਿਉਂਕਿ ਅਕਸਰ ਦੋ ਭਰਾਵਾਂ ਨੂੰ ਦੋ ਭੈਣਾਂ ਵਿਆਹੀਆਂ ਹੁੰਦੀਆਂ, ਚਾਚੀ ਵੀ ਉਹੀ ਸੀ ਅਤੇ ਮਾਸੀ ਵੀ ਉਹੀ ਸੀ।
ਪਰ ਸਿਆਣੇ ਕਹਿੰਦੇ ਆ ਕਿ ਮਾਂ-ਬਾਪ ਤੋਂ ਬਿਨਾਂ ਬੱਚਿਆਂ ਦਾ ਜਿਹੜਾ ਬਚਪਨ ਤੇ ਸਾਰੀ ਜ਼ਿੰਦਗੀ ਰੁਲ ਜਾਂਦੀ ਆ। ਉਹੀ ਕੁਝ ਗੁਰਦੇਵ ਸਿੰਘ ਨਾਲ ਹੋਇਆ। ਭਾਵੇਂ ਕਿ ਗੁਰਦੇਵ ਸਿੰਘ ਦੀ ਚਾਚੀ ਸੀ ਜਿਹੜੀ, ਉਹ ਉਹਦੀ ਸਕੀ ਮਾਸੀ ਸੀ, ਪਰ ਉਹ ਉਹਦੇ 'ਤੇ ਬਹੁਤ ਅੱਤਿਆਚਾਰ ਕਰਦੀ ਸੀ। ਉਹ ਉਹਨੂੰ ਡੰਗਰ ਚਾਰਨ ਭੇਜ ਦਿੰਦੀ ਤੇ ਗੁਰਦੇਵ ਸਿੰਘ ਵਿਚਾਰਾ ਸਾਰਾ ਸਾਰਾ ਦੁਪਹਿਰਾ ਡੰਗਰ ਚਾਰ ਕੇ ਲਿਆਉਂਦਾ। ਉਹਦੀ ਚਾਚੀ ਇੰਨੀ ਭੈੜੀ ਸੀ ਕਿ ਉਹਨੂੰ ਪੈਰਾਂ 'ਚ ਚੱਪਲਾਂ ਪਾਉਣ ਲਈ ਵੀ ਨਹੀਂ ਸੀ ਦਿੰਦੀ। ਜਦੋਂ ਉਹ ਡੰਗਰ ਚਾਰਨ ਜਾਂਦਾ ਤਾਂ ਉਹਦੇ ਪੈਰਾਂ 'ਚ ਬਹੁਤ ਕੰਡੇ ਵੱਜਦੇ ਤੇ ਉਹਦੇ ਪੈਰਾਂ ਤੋਂ ਨਾ ਚੱਲਿਆ ਨਾ ਜਾਂਦਾ। ਫਿਰ ਨਾ ਉਹ ਸ਼ਾਮ ਨੂੰ ਆ ਕੇ ਗੁਆਂਢ ਦੇ ਵਿੱਚ ਇੱਕ ਔਰਤ ਰਹਿੰਦੀ ਹੁੰਦੀ ਆ, ਸਿਆਣੀ ਔਰਤ, ਉਹਦਾ ਨਾਮ ਗੰਗੀ ਹੁੰਦਾ। ਫਿਰ ਉਹ ਗੰਗੀ ਬੇਬੇ ਕੋਲ ਜਾਂਦਾ ਤੇ ਉਹਨੂੰ ਕਹਿ ਦਿੰਦਾ ਵੀ ਬੇਬੇ, ਮੇਰੇ ਪੈਰਾਂ 'ਚੋਂ ਕੰਡੇ ਕੱਢ ਦੇ। ਉਹ ਔਰਤ ਨਾਲੇ ਤਾਂ ਉਹਦੇ ਪੈਰਾਂ ਦੇ ਕੰਡੇ ਕੱਢਦੀ ਤੇ ਨਾਲੇ ਉਹ ਉਹਦੀ ਚਾਚੀ ਨੂੰ ਬੜਾ ਕੋਸਦੀ ਕਿ ਫੁੱਲਾਂ ਵਰਗਾ ਜਵਾਕ ਆ, ਉਹਨੂੰ ਕਿਵੇਂ ਰੋਲੀ ਰੱਖਦੀ ਆ। ਤੇ ਉਹਦੀ ਚਾਚੀ ਨੇ ਨਾ ਉਹਨੂੰ ਇੱਕ ਊਠ ਦਿੱਤਾ ਹੋਇਆ ਸੀ ਲੈ ਕੇ। ਉਹ ਊਠ ਸੀ ਜਿਹੜਾ ਉਹ ਬਹੁਤ ਭੈੜਾ ਸੀ, ਕੰਟਰੋਲ ਨਹੀਂ ਹੁੰਦਾ ਸੀ ਕਿਸੇ ਤੋਂ। ਪਰ ਗੁਰਦੇਵ ਸਿੰਘ ਨੇ ਉਹਨੂੰ ਹੈ ਨਾ ਜਿਹੜੇ ਦਰੱਖਤ ਨੇ ਉਹਨਾਂ ਦੀਆਂ ਲਗਰਾਂ ਖਵਾ ਖਵਾ ਕੇ ਵੱਡਾ ਕਰ ਲਿਆ ਤੇ ਆਪਣੇ ਵੱਸ 'ਚ ਵੀ ਕਰ ਲਿਆ ਸੀ। ਉਹ ਊਠ ਹੋਰ ਕਿਸੇ ਨੂੰ ਨੇੜੇ ਨਹੀਂ ਲੱਗਣ ਦਿੰਦਾ ਸੀ, ਪਰ ਗੁਰਦੇਵ ਸਿੰਘ ਨੂੰ ਉਹ ਕੁਛ ਨਹੀਂ ਕਹਿੰਦਾ ਸੀਗਾ। ਉਹ ਨਾ ਜਦੋਂ ਬੱਚਾ ਸੀ ਛੋਟਾ ਹੈ ਨਾ, ਡੰਗਰ ਚਾਰਨ ਜਾਂਦਾ, ਕਈ ਵਾਰੀ ਉਹ ਖੇਡ ਲੱਗ ਜਾਂਦਾ ਬੱਚਿਆਂ ਨਾਲ ਤੇ ਜਿਹੜੇ ਉਹਦੇ ਡੰਗਰ ਸੀ ਉਹ ਕਿਸੇ ਦੇ ਖੇਤ ਖੂਤ ਨੂੰ ਚਰੇ ਆਉਂਦੇ ਜਾਂ ਕੋਈ ਨੁਕਸਾਨ ਕਰੇ ਆਉਂਦੇ, ਤਾਂ ਉਹਨਾਂ ਦੇ ਘਰੇ ਲਾਂਭੇ ਆਉਂਦੇ ਬਹੁਤ। ਤਾਂ ਉਹਦੀ ਚਾਚੀ ਗੁਰਦੇਵ ਸਿੰਘ ਨੂੰ ਆਖਦੀ ਕਿ ਤੈਨੂੰ ਭੇਜਦੀ ਤਾਂ ਮੈਂ ਪਸ਼ੂ ਚਾਰਨ, ਤੂੰ ਉੱਥੇ ਖੇਡਣ ਲੱਗ ਜਾਂਦਾ ਤੇ ਸਾਨੂੰ ਰੋਜ਼ ਲਾਂਭੇ ਆਉਂਦੇ ਆ। ਉਹਨੂੰ ਇੰਨਾ ਕੁੱਟਦੀ ਤੇ ਉਹ ਵਿਚਾਰਾ ਬੜਾ ਰੋਂਦਾ, ਆਪਣੇ ਮਾਂ ਪਿਓ ਨੂੰ ਯਾਦ ਕਰਦਾ। ਫਿਰ ਉਹ ਗੰਗੀ ਬੇਬੇ ਕੋਲ ਜਾ ਕੇ ਨਾਲੇ ਤਾਂ ਆਪਣੇ ਮਾਤਾ ਪਿਤਾ ਨੂੰ ਯਾਦ ਕਰਕੇ ਰੋਂਦਾ, ਨਾਲੇ ਆਪਣੀ ਚਾਚੀ ਦੀਆਂ ਸ਼ਿਕਾਇਤਾਂ ਲਾਉਂਦਾ। ਇਸੇ ਤਰ੍ਹਾਂ ਹੀ ਕਰਦੇ ਕਰਦੇ ਗੁਰਦੇਵ ਸਿੰਘ ਥੋੜ੍ਹਾ ਜਿਹਾ ਵੱਡਾ ਹੋ ਜਾਂਦਾ ਤੇ ਜਦੋਂ ਗੁਰਦੇਵ ਦੀ ਚਾਚੀ ਉਹ 'ਤੇ ਇੰਨਾ ਤਸ਼ੱਦਦ ਕਰਦੀ ਤੇ ਇੱਕ ਦਿਨ ਨਾ ਉਹ ਰਾਤ ਨੂੰ ਗੁੱਸੇ 'ਚ ਘਰੋਂ ਬਾਹਰ ਨਿਕਲ ਗਿਆ ਤੇ ਉਹ ਗੁੱਸੇ 'ਚ ਤੁਰਿਆ ਜਾਂਦਾ, ਤੁਰਿਆ ਜਾਂਦਾ ਤੇ ਉਹਨੂੰ ਰਸਤੇ ਵਿੱਚ ਇੱਕ ਸਾਈਕਲ 'ਤੇ ਕੋਈ ਜਾਂਦਾ ਬੰਦਾ ਮਿਲ ਗਿਆ। ਉਹ ਕਹਿੰਦਾ, "ਓਏ ਕਾਕੇ, ਕਿੱਥੇ ਜਾ ਰਿਹਾ ਇੰਨੀ ਰਾਤ ਨੂੰ?" ਉਹ ਕਹਿੰਦਾ ਵੀ ਮੈਂ ਤਾਂ ਨੌਕਰੀ ਲੱਭਣ ਜਾ ਰਿਹਾ। ਉਹ ਬੰਦਾ ਹੱਸਦਾ ਵੀ ਨਿੱਕਾ ਜਿਹਾ ਜਵਾਕ ਹੈ, ਨੌਕਰੀ ਲੱਭਦਾ। ਉਹ ਕਹਿੰਦਾ, ਕੀ ਕਰਨੀ ਹੈ ਨੌਕਰੀ? ਉਹ ਕਹਿੰਦਾ ਵੀ ਮੇਰੇ ਮਾਂ ਪਿਓ ਤਾਂ ਮਰ ਗਏ ਸੀ ਤੇ ਵੀ ਮੇਰੀ ਜਿਹੜੀ ਚਾਚੀ ਆ ਉਹ ਮੇਰੇ 'ਤੇ ਬਹੁਤ ਜ਼ੁਲਮ ਕਰਦੀ ਆ, ਇਸ ਕਰਕੇ ਕਹਿੰਦਾ ਮੈਂ ਘਰ ਛੱਡ ਕੇ ਆ ਗਿਆ ਤੇ ਕਹਿੰਦਾ ਮੈਨੂੰ ਨੌਕਰੀ ਚਾਹੀਦੀ ਆ। ਤੇ ਜਿਹੜਾ ਬੰਦਾ ਹੁੰਦਾ ਉਹ ਉਹਨੂੰ ਪੁੱਛਦਾ ਵੀ ਕਿੰਨੀ ਤਨਖਾਹ 'ਤੇ ਨੌਕਰੀ ਚਾਹੀਦੀ ਆ? ਤਾਂ ਗੁਰਦੇਵ ਸਿੰਘ ਕਹਿੰਦਾ 5 ਰੁਪਈਆ ਮਹੀਨੇ 'ਤੇ। ਤੇ ਉਹ ਬੰਦਾ ਸੋਚਦਾ ਵੀ ਊਂ ਇਹ ਵੀ ਪਤਾ ਨਹੀਂ ਕਿੱਧਰ ਜਾਊਗਾ, ਜਵਾਕ ਨੂੰ ਕੌਣ ਚੱਕ ਕੇ ਲੈ ਕੇ ਜਾਊ, ਵੀ 5 ਰੁਪਏ ਕਿਹੜਾ ਬਾਹਲੇ ਆ। ਤੇ ਉਹਨੂੰ ਆਪਣੇ ਸਾਈਕਲ 'ਤੇ ਬਿਠਾ ਲੈਂਦਾ, ਕਿਉਂਕਿ ਉਹ ਕਿਤੇ ਹੋਰ ਨੌਕਰੀ ਕਰਦਾ ਹੁੰਦਾ ਦੂਰ ਤੇ ਘਰ 'ਚ ਉਹਦੇ ਬੁੱਢੇ ਮਾਂ-ਬਾਪ ਰਹਿੰਦੇ ਹੁੰਦੇ ਆ। ਉਹ ਸੋਚਦਾ ਵੀ ਜਦੋਂ ਚਾਚੀ ਮੂਹਰੇ ਇੰਨਾ ਕੰਮ ਕਰਦਾ ਸੀ ਵੀ ਮੇਰੇ ਮਾਂ ਪਿਓ ਨੂੰ ਵਧੀਆ ਸਾਂਭ ਲੂਗਾ, ਤੇ ਉਹਨੂੰ ਸਾਈਕਲ 'ਤੇ ਬਿਠਾ ਕੇ ਲੈ ਜਾਂਦਾ। ਸਾਈਕਲ 'ਤੇ ਬਿਠਾ ਕੇ ਜਦੋਂ ਲੈ ਕੇ ਗਿਆ ਤੇ ਘਰੇ ਲੈ ਗਿਆ ਤੇ ਜਿਹੜੇ ਉਹਦੇ ਮਾਤਾ ਪਿਤਾ ਸੀਗੇ ਉਹਨਾਂ ਦੀ ਉਹ ਬੱਚਾ ਸੰਭਾਲ ਕਰਦਾ ਗੁਰਦੇਵ। ਨਾਲੇ ਤਾਂ ਉਹਨਾਂ ਦੇ ਘਰ ਦੇ ਸਾਰੇ ਕੰਮ ਕਰਦਾ, ਸੁਬਾਹ ਤੋਂ ਉੱਠ ਕੇ ਭਾਂਡੇ ਮਾਂਜਣੇ, ਝਾੜੂ ਕਰਨਾ, ਪੋਚਾ ਕਰਨਾ, ਰੋਟੀ ਟੁੱਕ ਕਰਨਾ ਅਤੇ ਫਿਰ ਰਾਤ ਜਦੋਂ ਹੋ ਜਾਂਦੀ ਤਾਂ ਉਹਨੂੰ ਜਮਾਂ ਨੀਂਦ ਆਉਣ ਲੱਗ ਜਾਂਦੀ ਬੱਚੇ ਨੂੰ, ਕਰਕੇ ਥੱਕ ਜਾਂਦਾ। ਤਾਂ ਉਹ ਜਿਹੜੇ ਬਜ਼ੁਰਗ ਸੀਗੇ, ਉਹ ਉਹਦੇ ਤੋਂ ਲੱਤਾਂ ਦੀ ਮਾਲਿਸ਼ ਕਰਵਾਉਂਦੇ ਅਤੇ ਲੱਤਾਂ ਘੁਟਵਾਉਂਦੇ, ਅਤੇ ਲੱਤਾਂ ਘੁੱਟਦੇ ਘੁੱਟਦੇ ਨਾ ਉਹਨੂੰ ਬਹੁਤ ਵਾਰ ਨੀਂਦ ਆ ਜਾਂਦੀ, ਕਿਉਂਕਿ ਛੋਟਾ ਬੱਚਾ ਸੀ ਹੁਣ। ਅਤੇ ਜਿਹੜਾ ਉਹ ਬਜ਼ੁਰਗ ਸੀ, ਉਹਦੇ ਕੰਨ 'ਤੇ ਚਪੇੜ ਮਾਰਦਾ ਵੀ ਤੂੰ ਸੌਂਦਾ ਕਿਉਂ ਆ? ਤਾਂ ਜਿਹੜਾ ਗੁਰਦੇਵ ਸਿੰਘ ਸੀ, ਉਹ ਸੋਚਦਾ ਵੀ ਇਸ ਨਾਲੋਂ ਵਧੀਆ ਤਾਂ ਮੈਂ ਆਪਣੇ ਘਰੇ ਹੀ ਸੀ, ਵੀ ਇਹ ਤਾਂ ਮੈਨੂੰ ਹੋਰ ਵੀ ਜ਼ਿਆਦਾ ਤੰਗ ਕਰਦੇ ਆ। ਅਤੇ ਉਹ ਵਿਚਾਰਾ ਫਿਰ ਸੋਚਦਾ ਵੀ ਉਦੋਂ ਤਾਂ ਮੈਂ ਘਰ ਛੱਡਿਆ ਆ ਅਤੇ ਮੈਂ ਹੁਣ ਜਾਵਾਂ ਕਿੱਥੇ? ਉੱਧਰ ਉਹਦੇ ਜਿਹੜੇ ਚਾਚਾ ਚਾਚੀ ਹੁੰਦੇ ਆ, ਹੋਰ ਤਾਏ ਚਾਚੇ, ਸਾਰੇ ਉਹਨੂੰ ਲੱਭਣ ਦੀ ਕੋਸ਼ਿਸ਼ ਕਰਦੇ ਆ, ਪਰ ਉਹਨਾਂ ਨੂੰ ਉਹ ਮਿਲਦਾ ਨਹੀਂ। ਅਤੇ ਇੱਕ ਦਿਨ ਨਾ ਜਿਹੜੀ ਉਹ ਬਜ਼ੁਰਗ ਮਾਤਾ ਪਿਤਾ ਗੇ, ਉਹਨਾਂ ਦੀ ਧੀ ਆਉਂਦੀ ਆ, ਅਤੇ ਜਿਹੜੀ ਉਹਨਾਂ ਦੀ ਧੀ ਆ, ਉਹ ਪਟਿਆਲੇ ਦੀ ਰਾਣੀ ਹੁੰਦੀ ਆ। ਜਦੋਂ ਉਹ ਵੇਖਦੀ ਆ ਵੀ ਇੱਕ ਬੱਚਾ ਜਿਹੜਾ ਮੇਰੇ ਮਾਂ ਪਿਓ ਦੀ ਸੰਭਾਲ ਕਰਦਾ, ਉਹਨਾਂ ਨੂੰ ਸਾਂਭਦਾ ਅਤੇ ਕੰਮ ਕਰਦਾ, ਅਤੇ ਉਹਨੂੰ ਤਰਸ ਆ ਜਾਂਦਾ ਵੀ ਛੋਟਾ ਜਿਹਾ ਬੱਚਾ, ਅਤੇ ਉਹ ਆਪਣੇ ਮਾਤਾ ਪਿਤਾ ਨੂੰ ਲੜਦੀ ਆ ਵੀ ਜੇ ਮੈਂ ਐਂ ਪਹਿਲਾਂ ਬਚਪਨ ਦੇ ਵਿੱਚ ਕਿਸੇ ਦੇ ਘਰੇ ਕੰਮ ਕਰਦੀ, ਵੀ ਤੁਸੀਂ ਜਰ ਲੈਂਦੇ, ਵੀ ਤੁਸੀਂ ਇਹਨੂੰ ਐਂ ਕਿਉਂ ਕੰਮ ਕਰਾਉਂਦੇ ਹੋ? ਤਾਂ ਉਹ ਬਜ਼ੁਰਗ ਕਹਿੰਦੇ ਵੀ ਸਾਨੂੰ ਤਾਂ ਪਤਾ ਨਹੀਂ, ਵੀ ਤੇਰਾ ਭਰਾ ਹੀ ਛੱਡ ਕੇ ਗਿਆ, ਵੀ ਸਾਨੂੰ ਸਹਾਰੇ ਦੀ ਲੋੜ ਸੀ, ਉਹ ਕਹਿੰਦਾ ਵੀ ਇਹਦਾ ਕੋਈ ਨਹੀਂ ਹੈਗਾ। ਤਾਂ ਜਿਹੜੀ ਉਹ ਰਾਣੀ ਹੁੰਦੀ ਆ, ਉਹਨਾਂ ਦੀ ਬਜ਼ੁਰਗਾਂ ਦੀ ਬੇਟੀ, ਤਾਂ ਉਹਨੂੰ ਬੁਲਾਉਂਦੀ ਹੈਗੀ ਗੁਰਦੇਵ ਨੂੰ ਆਪਣੇ ਕੋਲ, ਅਤੇ ਉਹਨੂੰ ਜਦੋਂ ਵੇਖਦੀ ਆ, ਉਹਦੇ ਵਿਚਾਰੇ ਦੇ ਸਿਰ ਦੇ ਵਿੱਚ ਜੂਆਂ ਪਈਆਂ ਹੁੰਦੀਆਂ, ਕਿਉਂਕਿ ਹੁਣ ਆਪੇ ਨਹਾਉਂਦਾ ਸੀ ਉਹ ਬੱਚਾ, ਅਤੇ ਨਹਾਉਣ ਦਾ ਵੀ ਕਈ ਵਾਰੀ ਟਾਈਮ ਲੱਗਦਾ ਸੀ, ਕਈ ਵਾਰੀ ਨਹੀਂ। ਵੈਸੇ ਵੀ ਬੱਚੇ ਤਾਂ ਨਹਾਉਣ ਤੋਂ ਥੋੜ੍ਹਾ ਟਲਦੇ ਹੁੰਦੇ ਆ, ਅਤੇ ਉਹ ਤਾਂ ਕੰਮ 'ਚ ਹੀ ਇੰਨਾ ਥੱਕ ਜਾਂਦਾ ਸੀ, ਇਸ ਕਰਕੇ ਉਹਦਾ ਵਾਲਾਂ ਦਾ ਬੁਰਾ ਹਾਲ ਸੀ। ਅਤੇ ਜਿਹੜੀ ਉਹ ਕੁੜੀ ਸੀ, ਉਹਨੂੰ ਬੜਾ ਤਰਸ ਆਇਆ, ਅਤੇ ਉਹ ਆਪਣੇ ਮਾਤਾ ਪਿਤਾ ਨੂੰ ਕਹਿੰਦੀ ਵੀ ਮੈਂ ਨਹੀਂ ਇੱਥੇ ਛੱਡਦੀ ਇਹਨੂੰ, ਵੀ ਮੈਂ ਤਾਂ ਲੈ ਕੇ ਜਾਊਂ ਇਹਨੂੰ ਆਪਦੇ ਨਾਲ। ਅਤੇ ਉਹ ਗੁਰਦੇਵ ਨੂੰ ਕਹਿੰਦੀ ਵੀ ਤੂੰ ਮੇਰੇ ਨਾਲ ਚੱਲੇਗਾ? ਉਹ ਕਹਿੰਦਾ ਵੀ ਚੱਲੂੰਗਾ, ਕਿਉਂਕਿ ਬੱਚਾ ਸੀ। ਅਤੇ ਅਗਲੇ ਦਿਨ ਜਿਹੜੀ ਉਹ ਕੁੜੀ ਆ, ਰਾਣੀ ਆ, ਉਹ ਆਪਣੇ ਮਹਿਲ ਦੇ ਵਿੱਚ ਲੈ ਆਉਂਦੀ ਆ ਬੱਚੇ ਨੂੰ, ਅਤੇ ਬੱਚਾ ਜਿਹੜਾ ਗੁਰਦੇਵ, ਉਹ ਬੜਾ ਖੁਸ਼ ਹੁੰਦਾ, ਕਿਉਂਕਿ ਜਿਹੋ ਜਿਹਾ ਮਹਿਲ ਦੇ ਵਿੱਚ ਉਹ ਆਇਆ ਸੀ, ਇਹੋ ਜਿਹਾ ਤਾਂ ਉਹਨੇ ਕਦੇ ਵੇਖਿਆ ਹੀ ਨਹੀਂ ਸੀ। ਬਾਕੀ ਉਹਨੂੰ ਉੱਥੇ ਤਰ੍ਹਾਂ ਤਰ੍ਹਾਂ ਦੇ ਪਕਵਾਨ ਖਾਣ ਮਿਲਦੇ ਸੀਗੇ, ਅਤੇ ਉਹ ਨਾ ਸਾਰਾ ਦਿਨ ਖੇਡਦਾ ਰਹਿੰਦਾ। ਪਰ ਨਾ ਬੱਚੇ ਕਹਿੰਦੇ ਬੱਚੇ ਹੀ ਹੁੰਦੇ ਆ, ਜਦੋਂ ਜਿਹੜੀਆਂ ਰਾਣੀ ਦੀਆਂ ਦਾਸੀਆਂ ਸੀ, ਉਹ ਕੋਈ ਚੁਗਲੀਆਂ ਚਗਲੀਆਂ ਕਰਦੀਆਂ ਇੱਕ ਦੂਜੇ ਦੀਆਂ, ਜਾਂ ਲੜਦੀਆਂ, ਜਾਂ ਕੋਈ ਚੀਜ਼ ਚੋਰੀ ਕਰਦੀਆਂ, ਖਾਣ ਦੀ ਕੋਈ ਚੀਜ਼ ਚੋਰੀ ਕਰਦੀਆਂ, ਤਾਂ ਉਹ ਆ ਕੇ ਸਾਰੀ ਸ਼ਿਕਾਇਤ ਰਾਣੀ ਨੂੰ ਦੱਸ ਦਿੰਦਾ ਸੀ। ਅਤੇ ਜਿਹੜੀ ਰਾਣੀ ਸੀ, ਉਹਨੇ ਮਤਲਬ ਉਹਨੂੰ ਇਹੀ ਕੰਮ ਦੇ ਤਾ ਸੀ ਵੀ ਜਿਹੜਾ ਵੀ ਇੱਥੇ ਕੋਈ ਗੜਬੜ ਕਰਦਾ, ਕੁਛ ਵੀ ਕਰਦਾ, ਤੂੰ ਮੈਨੂੰ ਦੱਸਿਆ ਕਰ, ਅਤੇ ਉਹ ਤਾਂ ਫਟਾਫਟ ਆ ਕੇ ਦੱਸ ਦਿਆ ਕਰੇ। ਅਤੇ ਜਿਹੜੀਆਂ ਦਾਸੀਆਂ ਸੀ, ਪਹਿਲਾਂ ਤਾਂ ਉਹ ਸੋਚਿਆ ਕਰਨ ਵੀ ਰਾਣੀ ਨੂੰ ਪਤਾ ਕਿਵੇਂ ਲੱਗਦਾ ਵੀ ਜੇ ਕੋਈ ਚੀਜ਼ ਚੱਕ ਕੇ ਖਾ ਲਈ। ਫਿਰ ਨਾ ਉਹਨਾਂ ਨੂੰ ਪਤਾ ਲੱਗ ਗਿਆ ਵੀ ਜਿਹੜਾ ਇਹ ਜਵਾਕ ਹੈਗਾ, ਵੀ ਇਹ ਆਪਣੀ ਸ਼ਿਕਾਇਤ ਕਰਦਾ। ਅਤੇ ਉਹਨਾਂ ਨੇ ਨਾ ਉਸ ਬੱਚੇ ਨੂੰ, ਗੁਰਦੇਵ ਨੂੰ ਆਪਣੇ ਕੋਲ ਬਹਿਲਾ ਫੁਸਲਾ ਕੇ ਅਤੇ ਉਹਦਾ ਐਡਰੈਸ ਪੁੱਛ ਲਿਆ। ਸ਼ੁਰੂ ਸ਼ੁਰੂ 'ਚ ਤਾਂ ਉਹਨੇ ਦੱਸਿਆ ਨਹੀਂ ਵੀ ਮੈਂ ਕਿੱਥੋਂ ਦਾ ਰਹਿਣ ਵਾਲਾ ਜਾਂ ਕੌਣ ਆ। ਅਤੇ ਫਿਰ ਨਾ ਉਹਨਾਂ ਨੇ ਉਹਨੂੰ ਖਾਣ ਦੀਆਂ ਚੀਜ਼ਾਂ ਦਾ ਲਾਲਚ ਦਿੱਤਾ, ਤਰ੍ਹਾਂ ਤਰ੍ਹਾਂ ਦੇ ਪਕਵਾਨ ਬਣਾ ਕੇ ਵੀ ਤੂੰ ਦੱਸ, ਅਤੇ ਉਹਨੇ ਆਪਣਾ ਸਾਰਾ ਪਤਾ ਦੱਸ ਤਾ। ਅਤੇ ਜਿਹੜੀਆਂ ਦਾਸੀਆਂ ਸੀ, ਉਹਨਾਂ ਨੇ ਚੋਰੀਓਂ ਚਿੱਠੀ ਲਿਖਤੀ ਉਹਦੇ ਚਾਚੇ ਚਾਚੀ ਨੂੰ ਵੀ ਜਿਹੜਾ ਤੁਹਾਡਾ ਬੱਚਾ ਗਾ ਇੱਥੇ ਰਹਿੰਦਾ ਅਤੇ ਤੁਸੀਂ ਆ ਕੇ ਲੈ ਜਾਓ।
ਤੇ ਜਦੋਂ ਉਹਦੇ ਚਾਚਾ ਚਾਚੀ, ਹੋਰ ਤਾਏ ਚਾਚੇ, ਭੂਆ ਜਾਂਦੇ ਆ ਲੈਣ, ਤਾਂ ਗੁਰਦੇਵ ਸਿੰਘ ਆ ਜਿਹੜਾ ਉੱਥੇ ਵਧੀਆ ਖੇਡਦਾ ਫਿਰਦਾ ਹੁੰਦਾ ਤੇ ਉਹ ਉਹਨੂੰ ਕਹਿੰਦੇ ਆ ਵੀ ਤੂੰ ਨਾਲ ਚੱਲ, ਤੇ ਉਹ ਕਹਿੰਦਾ ਵੀ ਮੈਂ ਤਾਂ ਨਹੀਂ ਜਾਂਦਾ, ਵੀ ਇੱਥੇ ਤਾਂ ਮੈਨੂੰ ਮੌਜਾਂ ਨੇ, ਤੁਸੀਂ ਮੇਰੇ ਤੋਂ ਇੰਨਾ ਕੰਮ ਕਰਾਉਂਦੇ ਸੀ। ਤੇ ਦਾਸੀਆਂ ਨੂੰ ਪਤਾ ਲੱਗ ਜਾਂਦਾ ਹਨਾ ਵੀ ਇਹਨੂੰ ਲੈਣ ਵਾਲੇ ਆਏ ਆ, ਤੇ ਉਹ ਚੋਰੀਆਂ ਚੋਰੀਆਂ ਮਿਲਦੀਆਂ ਉਹਦੇ ਚਾਚਾ ਚਾਚੀ ਨੂੰ ਤੇ ਕਹਿੰਦੀਆਂ ਵੀ ਜਿਹੜੀ ਰਾਣੀ ਆ ਹੁਣ ਪਾਠ ਕਰੀ ਜਾਂਦੀ ਆ, ਵੀ ਜੇ ਰਾਣੀ ਨੂੰ ਪਤਾ ਲੱਗ ਗਿਆ ਤੁਸੀਂ ਲੈਣ ਆਏ ਹੋ ਤਾਂ ਉਹਨੇ ਜਾਣ ਨਹੀਂ ਦੇਣਾ, ਤੇ ਉਹਦੇ ਨਾਲ ਉਹਨਾਂ ਦੇ ਭੇਜ ਦਿੰਦੀਆਂ ਨੇ ਉਹ। ਤੇ ਜਦੋਂ ਉਹ ਲੈ ਕੇ ਜਾਂਦੇ ਆ, ਉਹ ਬੜਾ ਰੋਂਦਾ, ਪਰ ਉਹ ਲੈ ਜਾਂਦੇ ਆ ਧੱਕੇ ਨਾਲ। ਤੇ ਜਦੋਂ ਰਸਤੇ ਦੇ ਵਿੱਚ ਲੈ ਕੇ ਆਉਂਦੇ ਆ, ਬੱਸ 'ਚ ਬਿਠਾਉਂਦੇ ਆ, ਤੇ ਜਿਹੜੀਆਂ ਬੱਸ ਦੀਆਂ ਸਵਾਰੀਆਂ ਹੁੰਦੀਆਂ ਉਹ ਪੁੱਛਦੀਆਂ ਵੀ ਤੁਸੀਂ ਕਿਉਂ ਬੱਚੇ ਨਾਲ ਧੱਕਾ ਕਰ ਰਹੇ ਹੋ, ਇਹ ਕਿ ਰੋ ਕਿਉਂ ਰਿਹਾ? ਤਾਂ ਜਿਹੜੇ ਉਹਦੇ ਚਾਚਾ ਚਾਚੀ ਉਹ ਕਹਿੰਦੇ ਵੀ ਬੱਚਾ ਤਾਂ ਇਹ ਸਾਡਾ ਹੀ ਆ, ਵੀ ਇਹ ਗੁੱਸੇ 'ਚ ਘਰੋਂ ਭੱਜਿਆ ਆਇਆ ਸੀ, ਵੀ ਅਸੀਂ ਇਹਨੂੰ ਲੈ ਕੇ ਆਏ ਆ। ਤੇ ਦੂਜੀਆਂ ਸਵਾਰੀਆਂ ਨੂੰ ਵੀ ਇਹ ਹੋ ਜਾਂਦਾ ਵੀ ਬੱਚੇ ਜਿਹੜੇ ਸ਼ਰਾਰਤੀ ਆ ਹਨਾ, ਇੱਦਾਂ ਗਲਤੀਆਂ ਕਰਦੇ ਆ, ਵੀ ਭਾਵੇਂ ਚਾਚਾ ਚਾਚੀ ਨੇਗੇ, ਵੀ ਬੇਗਾਨਾ ਕੌਣ ਕਿਸੇ ਦਾ ਬਣਦਾ, ਇਸ ਕਰਕੇ ਉਹ ਕੁਛ ਨਹੀਂ ਕਹਿੰਦੇ। ਤੇ ਗੁਰਦੇਵ ਸਿੰਘ ਆ ਜਿਹੜਾ ਉਹ ਵਾਪਸ ਆਪਣੇ ਘਰ ਆ ਜਾਂਦਾ। ਉਸ ਤੋਂ ਬਾਅਦ ਗੁਰਦੇਵ ਸਿੰਘ ਨਾਲ ਕੀ ਵਾਪਰਦਾ, ਇਹ ਆਪਾਂ ਤੁਹਾਨੂੰ ਦੱਸਾਂਗੇ ਅਗਲੇ ਭਾਗ ਦੇ ਵਿੱਚ। ਇਸ ਕਹਾਣੀ ਦੇ 8-9 ਭਾਗ ਬਣਨਗੇ ਤੇ ਇਸ ਕਹਾਣੀ ਨੂੰ ਆਪਾਂ ਵਧੀਆ ਵਿਸਥਾਰ ਦੇ ਨਾਲ ਸੁਣਾਵਾਂਗੇ। ਇਸ ਕਹਾਣੀ ਨੂੰ ਲਿਖਿਆ ਹੈ ਲੇਖਕਾ ਦਿਆਲ ਕੌਰ ਜੀ ਨੇ ਤੇ ਕਹਾਣੀ ਬਹੁਤ ਸੋਹਣੀ ਆ। ਕਹਾਣੀ ਦੇ ਸਾਰੇ ਭਾਗਾਂ ਨੂੰ ਸੁਣਨ ਲਈ ਚੈਨਲ ਦੇ ਨਾਲ ਜੁੜੇ ਰਹੋ। ਜੇਕਰ ਤੁਹਾਨੂੰ ਆਪਣੇ ਚੈਨਲ ਦੀਆਂ ਕਹਾਣੀਆਂ ਪਸੰਦ ਆਉਂਦੀਆਂ ਨੇ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਤੇ ਕਮੈਂਟ ਬਾਕਸ ਵਿੱਚ ਵੀ ਆਪਣੇ ਵਿਚਾਰ ਜ਼ਰੂਰ ਰੱਖਿਆ ਕਰੋ ਤਾਂ ਕਿ ਮੈਨੂੰ ਹੌਸਲਾ ਮਿਲਦਾ ਰਹੇ। ਤੁਹਾਡਾ ਸਾਰੇ ਰੱਬ ਵਰਗੇ ਸਰੋਤਿਆਂ ਦਾ, ਦਰਸ਼ਕਾਂ ਦਾ ਤਹਿ ਦਿਲੋਂ ਧੰਨਵਾਦ। ਤੁਹਾਡੇ ਕਰਕੇ ਮੇਰੀ ਮਿਹਨਤ ਨੂੰ ਫਲ ਪਿਆ ਤੇ ਮੈਂ ਜਿਹੜਾ ਤੁਹਾਡੇ ਅੱਗੇ ਵਧੀਆ ਵਧੀਆ ਕਹਾਣੀਆਂ ਲੈ ਕੇ ਆਉਂਦੀ ਰਹਾਂਗੀ। ਤੁਸੀਂ ਮੈਨੂੰ ਇਸੇ ਤਰ੍ਹਾਂ ਸਪੋਰਟ ਕਰਦੇ ਰਹੋ। ਸਤਿ ਸ਼੍ਰੀ ਅਕਾਲ ਜੀ।